ਜ਼ਿਲ੍ਹਾ ਪਟਿਆਲਾ ਦੀ ਤਹਿਸੀਲ ਨਾਭਾ ਦੇ ਅਧੀਨ ਆਉਂਦੇ ਪਿੰਡ ਛੀਟਾਵਾਲਾ ਵਿਖੇ ਬਾਬਾ ਜੀਵੇ ਸ਼ਾਹ ਦੀ ਦਰਗਾਹ ਤੇ ਹਰ ਸਾਲ ਦੀ ਤਰ੍ਹਾਂ ਪੰਜਵਾਂ ਅਤੇ ਛੇਵਾਂ ਨਰਾਤਾ ਬੜੀ ਹੀ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਗੱਦੀ ਨਸ਼ੀਨ ਬਾਬਾ ਮਿੱਠੂ ਜੀ ਨੇ ਆਈਆਂ ਸਭ ਸੰਗਤਾਂ ਦਾ ਸਵਾਗਤ ਕੀਤਾ। ਇਸ ਮੌਕੇ ਕਵਾਲਾਂ ਵੱਲੋਂ ਕਵਾਲੀਆਂ ਗਾ ਕੇ ਬਾਬਾ ਜੀ ਦਾ ਗੁਣਗਾਨ ਕੀਤਾ ਗਿਆ। ਇਸ ਮੌਕੇ ਬਾਬਾ ਮਿੱਠੂ ਜੀ ਨੇ ਸਮੂਹ ਸੰਗਤਾਂ ਵੱਲੋਂ ਕੀਤੀਆਂ ਫਰਿਆਦਾਂ ਦੀ ਉੱਥੇ ਦੁਆ ਕੀਤੀ। ਅਰਦਾਸ ਉਪਰੰਤ ਗੁਰੂ ਕਾ ਲੰਗਰ ਸੰਗਤਾਂ ਵਿੱਚ ਅਤੁੱਟ ਵਰਤਾਇਆ ਗਿਆ।
ਤੈਨੂੰ ਮੋਢਾ ਦੇ ਕੇ ਤੋਰਨਾ ਜਹਾਨ ਨੇ, ਤੈਨੂੰ ਮੋਢਾ ਦੇ ਕੇ ਤੋਰਨਾ ਜਹਾਨ ਨੇ, ਤੈਨੂੰ ਮੋਢਾ ਦੇ ਕੇ ਤੋਰਨਾ ਜਹਾਨ ਨੇ, ਤੈਨੂੰ ਮੋਢਾ ਦੇ ਕੇ ਤੋਰਨਾ।
ਛੀਟਾਵਾਲੇ ਵਿਖੇ ਬਾਬਾ ਜੀਵੇ ਸ਼ਾਹ ਜੀ ਦੇ ਦਰ ਤੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪੰਜਵਾਂ ਅਤੇ ਛੇਵਾਂ ਨਰਾਤਾ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ, ਬੜੀ ਹੀ ਧੂਮ ਧਾਮ ਦੇ ਨਾਲ ਮਨਾਇਆ ਗਿਆ। ਇਹ ਪੰਜਵਾਂ ਛੇਵਾਂ ਜੋ ਨਰਾਤਾ ਹੈ, ਹਰ ਸਾਲ ਹੀ ਮਨਾਇਆ ਜਾਂਦਾ ਹੈ। ਬਾਬਾ ਜੀਵੇ ਸ਼ਾਹ ਜੀ ਦੇ ਦਰ ਤੇ ਬਹੁਤ ਹੀ ਭਾਰੀ ਰੌਣਕਾਂ ਲੱਗੀਆਂ, ਕਿਉਂਕਿ ਰੌਣਕਾਂ ਵੀ ਉਹਨਾਂ ਦੇ ਦੁਆਰਿਆਂ ਤੇ ਲੱਗਦੀਆਂ ਨੇ ਜਿਨ੍ਹਾਂ ਦੇ ਦੁਆਰੇ ਬਣਦੇ ਨੇ, ਦਰਗਾਹਾਂ ਬਣ ਜਾਂਦੀਆਂ ਨੇ। ਕਹਿੰਦੇ ਜਿਹੜੇ ਆਸ਼ਿਕ ਬਣ ਗਏ ਰੱਬ ਦੇ, ਉਹ ਕਦੇ ਨਹੀਂ ਮਰਦੇ। ਫਕਰਾਂ ਦੀਆਂ ਦਰਗਾਹਾਂ ਉੱਤੇ ਹਮੇਸ਼ਾ ਰਹਿੰਦੇ ਦੀਵੇ ਬਲਦੇ। ਜੋ ਰੱਬ ਦੇ ਬਣ ਜਾਂਦੇ ਨੇ, ਫਿਰ ਉਹਨਾਂ ਦੇ ਦੁਆਰੇ ਬਣ ਜਾਂਦੇ ਨੇ, ਦਰਗਾਹਾਂ ਬਣ ਜਾਂਦੀਆਂ ਨੇ, ਜਿੱਥੇ ਕਿ ਦੁਨੀਆ ਵਾਲੇ ਸੰਗਤਾਂ ਮੱਥੇ ਟੇਕਣ ਦੇ ਲਈ ਪਹੁੰਚਦੀਆਂ ਨੇ, ਸਲਾਮਾਂ ਕਰਨ ਦੇ ਲਈ ਪਹੁੰਚਦੀਆਂ ਨੇ। ਬਾਬਾ ਜੀਵੇ ਸ਼ਾਹ ਜੀ ਦੇ ਦਰ ਤੇ ਆ ਕੇ ਹਰ ਇੱਕ ਰਸਮ ਦੀ ਦਾਤ ਮਿਲਦੀ ਹੈ, ਹਰ ਦੁੱਖ ਦੂਰ ਹੁੰਦਾ ਹੈ। ਇਸ ਦਰ ਤੇ ਆ ਕੇ ਸੰਗਤਾਂ ਦੇ ਮਨ ਫੁੱਲਾਂ ਵਾਂਗ ਖਿੜ ਜਾਂਦੇ ਨੇ, ਮਨ ਨੂੰ ਸ਼ਾਂਤੀ ਮਿਲਦੀ ਹੈ, ਰੂਹ ਨੂੰ ਬੜੀ ਹੀ ਸ਼ਾਂਤੀ ਮਿਲਦੀ ਹੈ। ਇਸ ਦਰ ਤੇ ਆ ਕੇ ਜਿਉਣ ਜੋਗੀਆਂ ਮਾਵਾਂ ਨੂੰ ਪੁੱਤਰਾਂ ਦੀਆਂ ਦਾਤਾਂ ਮਿਲਦੀਆਂ ਨੇ, ਔਲਾਦ ਮਿਲਦੀ ਹੈ ਬਾਬਾ ਜੀਵੇ ਸ਼ਾਹ ਜੀ ਦੇ ਦਰ ਤੋਂ। ਕਹਿੰਦੇ ਇਬਾਦਤ ਕਰ, ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਫਲ ਮਿਲਦਾ ਹੈ। ਜਿੰਨਾ ਡੂੰਘਾ ਖੂਹ ਹੋਵੇ, ਓਨਾ ਮਿੱਠਾ ਜਲ ਮਿਲਦਾ ਹੈ। ਦੁਨੀਆ ਵਾਲਿਆਂ ਨੂੰ, ਸੰਗਤਾਂ ਨੂੰ ਮੇਰਾ ਇਹੋ ਹੀ ਸੰਦੇਸ਼ ਹੈ, ਇਹੋ ਹੀ ਉਪਦੇਸ਼ ਹੈ ਕਿ ਰੱਬ ਦੀ ਬੰਦਗੀ ਕਰਨੀ ਚਾਹੀਦੀ ਹੈ, ਰੱਬ ਦਾ ਨਾਮ ਜਪਣਾ ਚਾਹੀਦਾ ਹੈ। ਜੋ ਕਿ ਰੱਬ ਦਾ ਨਾਮ ਹੈ, ਉਹ ਆਖਰ ਨੂੰ ਕੰਮ ਆਉਂਦਾ ਹੈ, ਔਖੇ ਵੇਲੇ ਕੰਮ ਆਉਂਦਾ ਹੈ।
ਬਾਬਾ ਜੀਵੇ ਸ਼ਾਹ ਜੀ ਦੇ ਦਰ ਤੇ ਜਿੰਨੀਆਂ ਵੀ ਸੰਗਤਾਂ ਆਈਆਂ ਮੱਥਾ ਟੇਕਣ ਦੇ, ਸਲਾਮ ਕਰਨ ਦੇ ਲਈ, ਸਾਰੀਆਂ ਸੰਗਤਾਂ ਦਾ ਦਿਲੋਂ ਧੰਨਵਾਦ। ਸਾਰੀਆਂ ਸੰਗਤਾਂ ਨੂੰ ਰੱਬ ਭਾਗ ਲਾਵੇ, ਬਾਬਾ ਜੀਵੇ ਸ਼ਾਹ ਜੀ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ, ਲੰਬੀਆਂ ਉਮਰਾਂ ਲਾਵੇ।